ਕਈ ਦਿਨ ਪਹਿਲਾਂ ਇਸ ਘਰ ਵਿੱਚ ਇੱਕ ਮੌਤ ਹੁੰਦੀ ਹੈ। ਮੌਤ ਤੋਂ ਬਾਅਦ ਅਫਸੋਸ ਕਰਨ ਲਈ ਇੱਕ ਵਿਅਕਤੀ ਪਹੁੰਚਦਾ ਹੈ ਅਤੇ ਜੋ ਘਰ ਵਿੱਚ ਮੌਜੂਦ ਲੋਕ ਸੀਗੇ, ਉਹਨਾਂ ਨੂੰ ਕੋਈ ਜ਼ਹਿਰੀਲੀ ਚੀਜ਼ ਦਿੰਦਾ ਹੈ ਅਤੇ ਬੇਹੋਸ਼ ਕਰਕੇ ਘਰ ਦਾ ਸਾਰਾ ਸਮਾਨ ਜਿਹੜਾ ਹੈਗਾ ਹੈ, ਕੀਮਤੀ ਚੀਜ਼ਾਂ ਜਿਹੜੀਆਂ ਨੇ, ਪੈਸੇ ਵਗੈਰਾ ਨੇ, ਉਹ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤਾਂ ਤਸਵੀਰ ਇਸ ਵਕਤ ਤੁਸੀਂ, ਇਹ ਘਰ ਹੈਗਾ ਗੁਰੂ ਨਾਨਕ ਕਲੋਨੀ ਹੈ ਫਰੀਦਕੋਟ ਦੀ, ਜਿੱਥੇ ਦਾ ਇਹ ਘਰ ਹੈ ਅਤੇ ਜਿਹੜੇ ਠੱਗ ਨੇ ਉਹ ਇਹ ਵੀ ਨਹੀਂ ਸੋਚਦੇ ਕਿ ਕਿਸ ਘਰ ਵਿੱਚ ਜਿਹੜਾ ਹੈਗਾ ਹੈ, ਉਹਨਾਂ ਨੇ ਘਟਨਾ ਕਰਨੀ ਹੈ ਜਾਂ ਨਹੀਂ ਕਰਨੀ, ਕਿਉਂਕਿ ਐਸੇ ਰਸਤੇ ਤੋਂ ਜਿਹੜਾ ਹੈਗਾ ਵਿਅਕਤੀ ਐਂਟਰ ਹੁੰਦਾ ਹੈ ਅਤੇ ਜੋ ਪਰਿਵਾਰ ਵਿੱਚ ਜਿਹੜੇ ਲੋਕ ਉਸ ਵਕਤ ਮੌਜੂਦ ਸੀਗੇ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਨਾਲ ਜਿਹੜਾ ਹੈ ਉਹ ਬੈਠਦਾ ਹੈ, ਗੱਲਾਂ ਬਾਤਾਂ ਕਰਦਾ ਹੈ ਅਤੇ ਭਰੋਸੇ ਵਿੱਚ ਲੈ ਕੇ ਵਾਰਦਾਤ ਨੂੰ ਅੰਜਾਮ ਦਿੰਦਾ। ਤਾਂ ਇਸ ਵਕਤ ਪਰਿਵਾਰ ਬੈਠਾ ਹੈ, ਨਾਲ ਉਹਨਾਂ ਦੇ ਯਾਰ ਦੋਸਤ ਬੈਠੇ ਹੋਏ ਨੇ, ਬਜ਼ੁਰਗ ਨੇ ਜਿਨ੍ਹਾਂ ਦੇ ਨਾਲ ਪੂਰੀ ਘਟਨਾ ਵਾਪਰੀ ਹੈ। ਤਾਂ ਉਸ ਬਾਰੇ ਜਾਣਕਾਰੀ ਇਹਨਾਂ ਤੋਂ ਲਵਾਂਗੇ ਕਿ ਕਿਸ ਤਰੀਕੇ ਨਾਲ ਪੂਰੀ ਜਿਹੜੀ ਹੈਗੀ ਹੈ ਘਟਨਾਕ੍ਰਮ ਹੁੰਦਾ ਹੈ, ਕੀ ਕੁਝ ਗੱਲਬਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਘਰ ਵਿੱਚ ਕਿਸ ਦੀ ਮੌਤ ਹੋਈ ਸੀ, ਪੂਰੀ ਘਟਨਾ ਕਿਵੇਂ ਵਾਪਰਦੀ?
ਘਰ ਵਿੱਚ ਮਿਸਿਸ ਦੀ ਮੌਤ ਹੋਈ ਜੀ, ਤਕਰੀਬਨ 2 ਕੁ ਮਹੀਨੇ ਦਾ ਸਮਾਂ ਹੋ ਗਿਆ ਸੀਗਾ ਅਤੇ ਉਹ ਬੈੱਡ 'ਤੇ ਪੇਸ਼ੈਂਟ ਸੀ ਤਕਰੀਬਨ ਸਾਲ 2-3 ਸਾਲ ਤੋਂ ਘਰੇ ਉਹ ਬੈੱਡ ਪੇਸ਼ੈਂਟ ਸੀ ਅਤੇ ਉਹਨੂੰ ਇਹ ਸਾਰੀ ਇਹ ਘਟਨਾ ਆਪਣਾ ਇਨਫੋਰਮੇਸ਼ਨ ਲੈ ਕੇ ਉਹ ਬੰਦਾ ਆਇਆ ਸੀ, ਕਿਉਂਕਿ ਉਹ ਤੋਂ ਬਿਨਾਂ ਸਾਰਾ ਉਹਨੇ ਵੀ ਪਤਾ ਕੀਤਾ ਜੇ, ਕਿਉਂਕਿ ਇਹ ਸਾਨੂੰ ਪਤਾ ਲੱਗਾ ਇੱਕ ਦੁਕਾਨ ਆ ਟੇਲਰ ਦੀ, ਉਹਨਾਂ ਨੇ ਟੇਲਰ ਵਾਲਿਆਂ ਨੇ ਦੱਸਿਆ ਕਿ ਸਾਡੇ ਕੋਲੋਂ ਸਾਰਾ ਪੁੱਛਦਾ ਰਿਹਾ ਵੀ ਇੱਦਾਂ ਦੇ ਕਿ ਆਹ ਵਾਰਦਾ ਉਹਨਾਂ ਦਾ ਸਰਜੀਤ ਸਿੰਘ ਨਾਂ, ਉਹਨਾਂ ਦੀ ਮਿਸਿਸ ਦੀ ਡੈਥ ਹੋਈ ਨੂੰ ਹੋ ਗਏ 2 ਕੁ ਮਹੀਨੇ ਹੋ ਗਏ ਅਤੇ ਉਹਨਾਂ ਦੇ ਘਰ ਦੇ ਅੱਗੇ ਕਾਰ ਖੜ੍ਹੀ ਆ ਅਤੇ ਮੈਨੂੰ ਐਗਜੈਕਟ ਪਤਾ ਨਹੀਂ ਉਹਨਾਂ ਦੇ ਘਰ ਦਾ, ਦੱਸੋ ਤੁਸੀਂ ਮੈਨੂੰ ਇਹ ਉਹੀ ਘਰ ਜਾਂ ਹੋਰ ਆ। ਉਹਨਾਂ ਨੇ ਕਿ ਵੀ ਘਰ ਤਾਂ ਉਹੀ ਆ ਅਤੇ ਅਗਾਂਹ ਅੱਗੇ ਫਰਦਰ ਜਾ ਕੇ ਤੁਸੀਂ ਪਤਾ ਕਰ ਲਓ, ਸਾਨੂੰ ਪੂਰਾ ਤਾਂ ਨਹੀਂ ਪਤਾ ਵੀ ਨਾਲ ਡੈਥ ਤਾਂ ਹੋਈ ਉਹਨਾਂ ਦੀ, ਇਹ ਕੋਈ ਅਗਾਂਹ ਤੁਸੀਂ ਆਪ ਜਾ ਕੇ ਪਤਾ ਕਰ ਲਓ ਉੱਥੇ।
ਜਦੋਂ ਤੁਹਾਡੇ ਕੋਲੋਂ ਆਉਂਦਾ ਹੈ ਵਿਅਕਤੀ, ਤੁਹਾਨੂੰ ਮਿਲਦਾ ਹੈ, ਕਿਵੇਂ ਮਿਲਦਾ ਹੈ? ਕੋਈ ਜਾਣ ਪਛਾਣ ਦਾ ਸੀਗਾ ਵਿਅਕਤੀ, ਕਦੇ ਮਿਲੇ ਸੀ ਕਦੇ ਉਸ ਨੂੰ?
ਇਸ ਤੋਂ ਪਹਿਲਾਂ ਮੈਂ ਉਸ ਨੂੰ ਕਦੀ ਦੇਖਿਆ ਨਹੀਂ ਸੀਗਾ। ਜਦੋਂ ਇੰਟਰ ਹੁੰਦਾ, ਮੈਂ ਆ ਕੇ ਉਹਨੂੰ ਪੁੱਛਿਆ, ਮੈਂ ਕਿਹਾ ਵੀ ਮੈਂ ਤਾਂ ਤੁਹਾਨੂੰ ਜਾਣਦਾ ਨਹੀਂ। ਉਹ ਕਹਿੰਦਾ ਮੇਰਾ ਨਾਂ, ਮੈਂ ਕਿਹਾ ਤੁਹਾਡਾ ਨਾਂ ਕੀ? ਕਹਿੰਦਾ ਮੇਰਾ ਨਾਂ ਰਜੇਸ਼ ਆ। ਮੈਂ ਕਿਹਾ ਤੁਸੀਂ ਕਿੱਥੋਂ ਆਏ ਆ? ਉਹ ਕਹਿੰਦਾ ਮੈਂ ਇਸੇ ਕਲੋਨੀ 'ਚ ਆਇਆ, 34 ਨੰਬਰ ਮੇਰਾ ਘਰ ਆ। ਅਤੇ ਮੈਂ ਉਹਨੇ ਇੰਨੇ ਕੁ ਕਹਿ ਕੇ ਅਤੇ ਉਹ ਮੈਂ ਚੁੱਪ ਕਰ ਗਿਆ। ਮੈਂ ਵੀ ਉਹਨੇ ਆ ਕੇ ਆਪਣੀਆਂ ਦੋ ਚਾਰ ਗੱਲਾਂ ਕੀਤੀਆਂ ਅਫਸੋਸ ਦੇ ਸੰਬੰਧ 'ਚ ਅਤੇ ਮੇਰੇ ਕੋਲ ਆ ਕੇ ਬਹਿ ਗਿਆ। ਆ ਕੇ ਅਤੇ ਮੈਨੂੰ ਕਹਿੰਦਾ ਵੀ ਮੈਨੂੰ ਇੱਕ ਕਹਿੰਦਾ ਮੈਂ ਹੋਰ ਕੰਪਲੇਂਟ ਕਰਨੀ ਉਹ ਆਪਣੇ SBI ਦੀ, ਸਟੇਟ ਬੈਂਕ ਇੰਡੀਆ ਦੀ। ਉਹਨਾਂ ਨੇ ਮੈਨੂੰ 6 ਡਿਜਿਟ ਦਾ ATM allot ਕਰ ਦਿੱਤਾ ਅਤੇ ਮੈਨੂੰ ਕਹਿੰਦਾ ਤੁਹਾਡੇ ਕਿੰਨੇ ਨੰਬਰ ਦਾ? ਮੈਂ ਕਿਹਾ ਮੇਰਾ ਤਾਂ 4 ਡਿਜਿਟ ਦਾ। ਕਿੰਨਾ ਨੰਬਰ? ਮੈਂ ਕਿਹਾ ਇੰਨਾ ਨੰਬਰ ਆ। ਮੈਂ ਉਹਦਾ ਨੰਬਰ ਬੋਲਤਾ ਅਤੇ ਇਹਦੀ ਮੇਨ ਟਾਈਮ ਫਿਰ ਮੇਰੇ ਨਾਲ ਗੱਲਾਂ ਕਰ ਲਿਆ। ਕਹਿੰਦਾ ਮੈਂ ਕਹਿੰਦਾ ਰੀੜ੍ਹ ਦੀ ਹੱਡੀ ਦਾ ਹੋਰ ਐਰਾ ਵੈਰਾ ਦਾ ਵੀ ਉਹ ਇਲਾਜ ਕਰ ਲੈਂਦਾ, ਜੇ ਕਿਸੇ ਨੂੰ ਪ੍ਰੋਬਲਮ ਹੋਈ ਤਾਂ ਕਹਿੰਦਾ ਉਹ ਵੀ ਦੱਸਣਾ। ਮੈਂ ਡਿਸਕ ਦੀ ਪ੍ਰੋਬਲਮ ਹੈ ਮੈਨੂੰ ਵੀ। ਕਹਿੰਦਾ ਡਿਸਕ ਦਾ ਵੀ ਮੈਂ ਇਲਾਜ ਕਰਨਾ। ਕਹਿੰਦਾ ਚਲੋ ਹੁਣੇ ਮੈਂ ਕਰ ਦਿੰਦਾ। ਅਸੀਂ ਗਏ ਬੈੱਡ 'ਤੇ, ਉਹ ਮੈਨੂੰ ਮਾਲਿਸ਼ ਕਰਨ ਲੱਗ ਗਿਆ। ਫਿਰ ਇੱਥੇ ਮੇਰੇ ਵੱਡੇ ਭਾਈ ਸਾਹਿਬ ਸੀ, ਉਹ ਮੈਂ ਉਹਨਾਂ ਨੂੰ ਕਿਹਾ ਮਤਲਬ ਮਲਕੀਤ ਸਿੰਘ ਚਾਹ ਬਣਾ। ਉਹ ਚਾਹ ਬਣਾਉਣ ਚਲੇ ਗਏ ਆ ਰਸੋਈ ਦੇ ਵਿੱਚ ਅਤੇ ਉਹ ਚਾਹ ਬਣਾ ਕੇ ਅਤੇ ਮੇਰੇ ਮਾਲਿਸ਼ ਕਰਨ ਲਿਆ। ਜੋ ਮਾਲਿਸ਼ ਕਰਦਾ ਕਰਦਾ ਉੱਠ ਕੇ ਉਹ ਉਹਦੇ ਕੋਲ ਚਲਿਆ ਗਿਆ। ਉਹ ਕਹਿੰਦਾ ਵੀ ਚਾਹ ਪਾਸੇ ਪਾਸੇ ਮੈਂ ਪਾਉਣਾ, ਚਾਹ ਪਾਉਣਾ। ਉਹ ਕੱਪਾਂ 'ਚ ਚਾਹ ਪਾਈ, ਨਾਲ ਦੀ ਨਾਲ ਉਹਨੇ ਜੇਬ 'ਚੋਂ ਸ਼ੀਸ਼ੀ ਕੱਢੀ, ਲਿਕੁਇਡ ਸੀ ਕੋਈ ਆਪਣੇ ਲਿਕੁਇਡ ਪਦਾਰਥ, ਉਹਨੇ ਪਾ ਕੇ ਅਤੇ ਮੇਰੇ ਕੋਲ ਲਿਆ ਅਤੇ ਉਹ ਆ ਕੇ ਅਤੇ ਮੈਨੂੰ ਉਹਨੇ ਇੱਕ ਕੱਪ ਮੈਨੂੰ ਫੜਾਇਆ, ਇੱਕ ਫੜ ਲਿਆ ਅਤੇ ਮੈਂ ਉਹ ਪੀਂਦਾ ਪੀਂਦਾ ਹੀ ਚਾਹ ਅਤੇ ਉੱਥੇ ਬੇਹੋਸ਼ ਹੋ ਗਿਆ। ਜੇ ਵੱਡਾ ਮੇਰੇ ਭਾਈ ਸਾਹਿਬ ਉਹ ਇੱਥੇ ਸੋਫੇ 'ਤੇ ਬਹਿ ਕੇ ਉਹ ਉੱਥੇ ਉਹ ਬੇਹੋਸ਼ ਹੋ ਗਏ। ਅਤੇ ਫਿਰ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਉਹਨੇ ਵੀ ਉਹ ਇਹਨੇ ਮੇਰੇ ਕੈਮਰੇ 'ਚ ਪਤਾ ਲੱਗਾ, ਬਾਅਦ 'ਚ ਪਤਾ ਲੱਗਾ ਕਿ ਉੱਥੋਂ ਉਹਨੇ ਆਪਣੇ ਪਰਸ ਵਿੱਚੋਂ ਚਾਬੀਆਂ ਕੱਢੀਆਂ, ਕੈਸ਼ ਕੱਢਿਆ ਅਤੇ ਗੋਦਰੇਜ ਦੀ ਅਲਮਾਰੀ ਖੋਲ੍ਹੀ ਅਤੇ ਉਹ ਵਿੱਚੋਂ ਮੈਂ ਪਰਸ ਵਿੱਚੋਂ ਕੈਸ਼ ਕੱਢ ਕੇ ਲੈ ਗਿਆ। ATM ਦਾ ਮੇਰਾ ਪਰਸ ਸੀ ਸਾਈਡ 'ਤੇ ਪਿਆ ਇੱਕ ਉੱਥੇ ਟੇਬਲ 'ਤੇ, ਉਹਨੇ ਚੱਕਿਆ, ਉਹਦੇ 'ਚੋਂ ਆਧਾਰ ਕਾਰਡ, ATM ਅਤੇ ਲਾਇਸੈਂਸ, ਹੋਰ ਦੋ ਤਿੰਨ ਚੀਜ਼ਾਂ ਸੀ, ਉਹ ਕੱਢ ਕੇ ਉਹ ਸਾਰਾ ਲੈ ਗਿਆ ਉਹ।
ਜੋ ਤੁਹਾਡੇ ਘਰ ਵਿੱਚ CCTV ਲੱਗੇ ਹੋਏ ਨੇ, ਸ਼ੁਰੂਆਤ ਵਿੱਚ ਤਸਵੀਰਾਂ ਵਿੱਚ ਕੀ ਕੁਝ ਜਿਹੜਾ ਹੈਗਾ ਦਿਖਾਈ ਦੇ ਰਿਹਾ? ਜੋ CCTV ਤੁਹਾਡੇ ਘਰ ਵਿੱਚ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਕੀ ਕੁਝ ਆਇਆ?
ਉਹਨਾਂ ਵਿੱਚੋਂ ਸਾਰਾ ਕੁਛ ਇਹ ਜੋ ਵਾਰਦਾਤ ਨੂੰ ਅੰਜਾਮ ਦਿੰਦਾ ਉਹ ਦਿਸ ਰਿਹਾ, ਉਹ ਤੁਰਦਾ ਫਿਰਦਾ ਦਿਸ ਰਿਹਾ, ਆਪਣੀ ਦਵਾਈ ਵੀ ਦਿੰਦਾ, ਕੱਪ ਵੀ, ਉਹ ਚਾਹ ਵੀ ਪਾਉਂਦਾ ਦਿਸ ਰਿਹਾ, ਸਾਰੇ ਗੇੜੇ ਮਾਰਦਾ ਦਿਖ ਰਿਹਾ ਉਹ ਵੀ ਉਹ ਸਾਰੇ ਉਹਨੇ ਫਰੋਲ ਫਾਲ ਕੀਤੀ। ਉਸ ਤੋਂ ਬਾਅਦ ਚਾਬੀਆਂ ਲੈ ਕੇ ਘਰ ਦੀਆਂ ਜੋ ਕੁਛ ਵੀ ਮਿਲਦਾ ਉਹਨੂੰ ਜਿਹੜਾ ਸੀ ਕੈਸ਼ ਤਕਰੀਬਨ ਉਹ ਲੈ ਗਿਆ ਸਾਰਾ। ਅਤੇ ਉਹ ਨਹੀਂ ਉਹਨੇ ਕੈਸ਼ ਮੀਨਜ਼ ਉਹਨੇ ਉਹਦੇ ਵਿੱਚੋਂ ਪੈਸੇ ਕਢਵਾਏ ਮੇਰੇ ATM ਲੈ ਕੇ। 4 ਤਰੀਕ ਨੂੰ 40,000 ਕਢਾਇਆ, 5 ਤਰੀਕ ਨੂੰ 40,000 5 ਤਰੀਕ ਨੂੰ ਕਢਾਇਆ। ਫਿਰ ਉਸ ਤੋਂ ਬਾਅਦ ਮੇਰੇ ਭਤੀਜੇ ਜਗਤਾਰ ਸਿੰਘ ਐਕਸ਼ਨ ਨੇ, ਉਹਨਾਂ ਨੂੰ ਪਤਾ ਲੱਗਾ ਵੀ ਪੈਸੇ ਨਿਕਲ ਗਏ ਆ ਇਹਦੇ ਵਿੱਚੋਂ, ATM ਦੇ ਵਿੱਚੋਂ। ਉਹਨਾਂ ਨੇ ਬੈਂਕ ਨੂੰ ਇੰਟੀਮੇਟ ਕੀਤਾ, ਉਹਨਾਂ ਨੂੰ ਹੋਲਡ ਲਵਾਇਆ ਸੀ ਮੇਰੇ ਖਾਤੇ 'ਤੇ। ਫਿਰ ਇਹ ਜਾ ਕੇ ਕਿਉਂਕਿ ਮੈਂ ਤਾਂ ਪਤਾ ਨਹੀਂ ਸੀ, ਇਹਨਾਂ ਨੇ ਦੇਖ ਲਿਆ ਸੀ ਇਹਨਾਂ ਨੇ ਵੀ ਇੰਨੇ ਪੈਸੇ ਨਿਕਲ ਗਏ।
ਪੁਲਿਸ ਨੇ ਹੁਣ ਤੱਕ ਕੁਛ ਕੀਤਾ ਇਸ 'ਚ?
ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ, ਜਦੋਂ ਕਿ ਉਹਨਾਂ ਦਾ ਫਰਜ਼ ਬਣਦਾ ਸੀ ਕੋਈ ਨਾ ਉਹਨੂੰ ਪੁਲਿਸ ਨੂੰ ਆਪਣੇ ਮੁਲਜ਼ਮ ਨੂੰ, ਚੋਰ ਨੂੰ ਫੜਨ ਲਈ ਕੋਈ ਆਪਣੀ ਕਾਰਵਾਈ ਕਰਦੇ, ਪਰ ਸਟਿਲ ਅਜੇ ਤੱਕ ਵੀ ਇੱਕ ਮਹੀਨੇ ਤੋਂ ਉੱਪਰ ਸਮਾਂ ਲੰਘ ਗਿਆ, ਅਜੇ ਤੱਕ ਉਹਨਾਂ ਨੇ ਕਾਰਵਾਈ ਨਹੀਂ ਕੀਤੀ।
ਕੋਈ ਹੋਰ ਵੀ ਘਟਨਾ ਹੋਈ ਹੈ, ਹੋਈ ਧਿਆਨ ਚ ਆਈ ਹੈ?
ਹਾਂ, ਇਹ ਸਾਡੇ ਥੋੜ੍ਹੇ ਦਿਨ ਹੋ ਗਏ ਧਿਆਨ 'ਚ ਆਇਆ ਕਿ ਜਲੰਧਰ ਸੇਮ ਘਟਨਾ ਉਹਨੇ ਜਲੰਧਰ ਕੀਤੀ ਆ। ਉੱਥੇ ਵੀ ਦੋ ਬਜ਼ੁਰਗਾਂ ਨੂੰ ਉਹਨੇ ਨਸ਼ੀਲੀ ਦਵਾਈ ਦੇ ਕੇ ਉੱਥੇ 4 ਲੱਖ ਰੁਪਈਆ, 25 ਤੋਲੇ ਸੋਨਾ ਉਹਨੇ ਉੱਥੋਂ ਹੀ ਲੈ ਗਿਆ ਘਰ ਦੇ ਵਿੱਚੋਂ।
ਤਾਂ ਇਹ ਬਾਈ ਜੀ ਨੇ ਜੋ ਕਿ ਇਹਨਾਂ ਦੇ ਰਿਸ਼ਤੇਦਾਰ ਨੇ, ਸ਼ੁਰੂਆਤ ਪਤਾ ਲੱਗਦਾ ਇਹਨਾਂ ਨੂੰ ਕਿ ਘਟਨਾ ਜਿਹੜੀ ਹੈਗੀ ਹੈ ਕਿਵੇਂ ਕਿਵੇਂ ਵਾਪਰਦੀ ਹੈ, ਕੀ ਕੁਝ ਹੁੰਦਾ ਹੈ। ਬਾਈ ਜੀ, ਕਿਵੇਂ ਪਤਾ ਲੱਗਦਾ ਕਿ ਇਹ ਘਟਨਾ ਹੋਈ ਹੈ? ਤੁਸੀਂ ਆ ਕੇ ਘਰ ਵਿੱਚ ਵੇਖਦੇ, ਕੀ ਮਾਹੌਲ ਸੀ ਉਸ ਵਕਤ?
ਮੈਂ ਆਪਣੇ ਰੂਟੀਨ 'ਚ ਜਿਸ ਤਰ੍ਹਾਂ ਦਫ਼ਤਰ ਜਾਣਾ ਹੁੰਦਾ, ਮੈਂ ਤਿਆਰ ਹੋ ਰਿਹਾ ਸੀ ਅਤੇ ਮੇਰੇ ਚਾਚੇ ਦੇ ਬੇਟੇ ਜੋ ਆਸਟ੍ਰੇਲੀਆ 'ਚ ਨੇ, ਉਹਨਾਂ ਦਾ ਕਾਲ ਆਈ, ਕਹਿੰਦੇ ਵੀਰੇ ਡੈਡੀ ਨੇ ਇਸ ਤਰ੍ਹਾਂ ਦੀ ਗੱਲਬਾਤ ਹੋਈ ਆ ਅਤੇ ਮੈਨੂੰ ਫੋਨ ਆਇਆ ਹੈਗਾ, ਤੁਸੀਂ ਹੁਣੇ ਜਾਓ। ਅਤੇ ਮੈਂ ਇੱਥੇ ਆਇਆ 10 ਅਤੇ ਰਸਤੇ ਆਉਂਦੇ ਮੈਂ ਪੁਲਿਸ ਨੂੰ ਫੋਨ ਕੀਤਾ ਜੀ। ਉਹਨੇ ਪੁਲਿਸ ਵੈਸੇ ਮੌਕੇ 'ਤੇ ਪਹੁੰਚ ਗਈ ਸੀਗੀ ਮੇਰੇ ਤੋਂ ਪਹਿਲਾਂ, ਜਸਟ ਉਹ ਐਂਟਰ ਹੋਈ ਅਤੇ ਮੈਂ ਵੀ ਨਾਲ ਹੀ ਆ ਗਿਆ ਸੀ। ਅਤੇ ਦੇਖਿਆ ਚਾਚਾ ਜੀ ਬੇਹੋਸ਼ ਪਏ, ਦੂਸਰੇ ਚਾਚੇ ਦੇ ਇੱਥੇ ਡਰਾਇੰਗ ਰੂਮ 'ਚ ਬੇਹੋਸ਼ ਪਏ ਸੀਗੇ। ਅਤੇ ਇਹ ਤੋਂ ਪਹਿਲਾਂ ਕਿ ਮੈਂ ਕੋਈ ਹੋਰ ਕੁਛ ਦੇਖਦਾ ਵੀ ਮੈਂ ਹਾਲਤ ਦੇਖਦੇ ਹੋਏ ਮੈਂ ਤੁਰੰਤ ਇਹਨੂੰ ਗੱਡੀ 'ਚ ਪਿਕ ਕੀਤਾ ਅਤੇ ਮੈਡੀਕਲ 'ਚ ਐਮਰਜੈਂਸੀ ਵਾਰਡ 'ਚ ਦਾਖਲ ਕਰਾਇਆ। ਅਤੇ ਉਸ ਤੋਂ ਬਾਅਦ ਜੋ ਅਗਲੀ ਕਾਰਵਾਈ ਜਿਸ ਪਤਾ ਲੱਗਿਆ, ਜਿਸ ਤਰ੍ਹਾਂ ਵੀ ਉਹਨਾਂ ਨੇ ATM 'ਤੇ ਵਾਰ-ਵਾਰ ਪੈਸੇ ਕਢਾ ਰਿਹਾ ਸੀ, ਮੈਂ ਉੱਥੋਂ ਐਡਮਿਟ ਕਰਾਉਣ ਤੋਂ ਬਾਅਦ ਮੈਂ ਬੈਂਕ ਵਾਲਿਆਂ ਨਾਲ ਤਾਲਮੇਲ ਕੀਤਾ ਅਤੇ ਉੱਥੋਂ ਮੈਂ ਉਹਨਾਂ ਦਾ ਅਕਾਊਂਟ ਹੋਲਡ 'ਤੇ ਕਰਾਇਆ ਤਾਂ ਜੋ ਹੋਰ ਪੈਸੇ ਨਾ ਨਿਕਲ ਜਾਣ। ਅਤੇ ਇਸ ਸੰਬੰਧ 'ਚ ਮੈਂ ਕਿਉਂਕਿ ਬੱਚੇ ਨੇ ਬਾਹਰ ਆ, ਸਾਰੀ ਮੇਰੀ ਜ਼ਿੰਮੇਵਾਰੀ ਹੈ, ਮੈਂ ਹੀ ਉਸ ਤੋਂ ਬਾਅਦ ਇਹਨਾਂ ਦਾ ਹੈਗਾ ਇਸ ਪਰਿਵਾਰ ਨਾਲ ਜੁੜਿਆ ਹੋਇਆ। ਅਤੇ ਮੈਂ ਵਾਰ-ਵਾਰ ਆਪਣੇ ਸਾਡੇ ਜੋ ਮੇਰੇ ਸੰਬੰਧੀ ਅਫਸਰ ਉਹਨਾਂ ਨੂੰ ਲੈ ਕੇ ਜਿਹੜੇ SHO city 2 Faridkot ਨਾਲ ਵਾਰ-ਵਾਰ ਤਾਲਮੇਲ ਕਰ ਰਿਹਾ, ਪਰ ਇਹ ਕਹਿ ਰਹੇ ਨੇ ਵੀ ਪੜਤਾਲ ਜਾਰੀ, ਪਰ ਇਸ ਸੰਬੰਧ 'ਚ ਅਜੇ ਤੱਕ ਕੋਈ ਉਹਨਾਂ ਨੇ ਕੋਈ ਆਊਟਕਮ ਨਹੀਂ ਦਿੱਤੀ ਅਤੇ ਨਾ ਹੀ ਅਜੇ ਤੱਕ ਇਸ ਸੰਬੰਧ 'ਚ ਕੋਈ FIR lodge ਕੀਤੀ ਹੈ। ਅਤੇ ਮੈਂ ਬੇਨਤੀ ਕਰਦਾ ਵੀ ਜੇਕਰ ਇਸ 'ਤੇ ਕਾਰਵਾਈ ਸਮੇਂ ਸਿਰ ਕੀਤੀ ਹੁੰਦੀ, ਜਿਹੜੀ ਜਲੰਧਰ ਵਾਲੀ ਐਡੀ ਵੱਡੀ ਘਟਨਾ ਉਹਨੂੰ ਅੰਜਾਮ ਨਾ ਹੁੰਦਾ। ਅਤੇ ਇਸ ਤਰ੍ਹਾਂ ਦੇ ਕੰਮ ਮਤਲਬ ਕਿ ਦੋਸ਼ੀਆਂ ਨੂੰ ਤੁਰੰਤ ਨੱਥ ਪਾਉਣੀ ਬਣਦੀ ਹੈ ਤਾਂ ਜੋ ਕਿਤੇ ਹੋਰ ਵੀ ਕਿਸੇ ਪਰਿਵਾਰ ਦਾ ਬਜ਼ੁਰਗ ਜੋ ਇਸ ਤਰ੍ਹਾਂ ਦੇ ਘਰਾਂ ਇਕੱਲੇ ਰਹਿ ਰਹੇ ਨੇ, ਉਹਨਾਂ ਦਾ ਨੁਕਸਾਨ ਨਾ ਹੋ ਜਾਵੇ।
ਸ਼ਹਿਰ ਦਾ ਜਿਵੇਂ main area Guru Nanak colony posh area ਹੈ, ਅਜਿਹੇ ਵਿੱਚ ਇਹੋ ਜਿਹੀ ਘਟਨਾ ਹੋਣੀ ਤੇ ਇਸ ਤਰੀਕੇ ਦਾ ਇਸਤੇਮਾਲ ਹੋਣਾ, ਤਾਂ ਲੱਗਦਾ ਕਿ ਲੋਕਾਂ ਨੂੰ ਬਹੁਤ ਸਤਰਕ ਰਹਿਣ ਦੀ ਲੋੜ ਹੈ।
ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਇਸ ਤਰ੍ਹਾਂ ਦੇ ਅਗਿਆਤ ਵਿਅਕਤੀਆਂ ਨਾਲ ਬਿਲਕੁਲ ਹੀ ਘਰ ਦੇ ਵਿੱਚ ਨਾ ਅੰਦਰ ਆਉਣ ਦਿੱਤਾ ਜਾਵੇ, ਕਿਉਂਕਿ ਭਾਵੇਂ ਉਹ ਆਪਣਾ ਇਸ ਤਰ੍ਹਾਂ ਦੀ ਉਹਨੇ ਵਰਗਲਾਇਆ ਚਾਚਾ ਜੀ ਨੂੰ ਮੇਰੇ ਨੂੰ ਵੀ ਕਿਹਾ ਵੀ ਮੈਂ ਤੁਹਾਡੇ ਪਰਿਵਾਰ ਦਾ ਵਾਕਫ ਹੈਗਾ, ਪਰ ਜਿਸ ਬੰਦੇ ਨੂੰ ਤੁਸੀਂ ਵਾਕਫ ਨਹੀਂ ਹੈਗਾ ਉਸ ਤਰ੍ਹਾਂ ਮੇਰੇ ਕੋਲ ਮੈਂ ਇਹੀ ਮੇਰਾ ਸੁਝਾਅ ਹੈਗਾ ਵੀ ਭਾਵੇਂ ਘਰ 'ਚ ਜਵਾਨ ਬੱਚੇ ਨੇ, ਕਿਸੇ ਵੀ ਇਸ ਤਰ੍ਹਾਂ ਦੇ ਅਗਿਆਤ ਵਿਅਕਤੀ ਨੇ ਕਿਸੇ ਨਾਲ ਤਾਲਮੇਲ ਕਰਕੇ ਘਰ 'ਚ ਆਉਣ ਨਾ ਦਿੱਤਾ ਤਾਂ ਜੋ ਭਵਿੱਖ 'ਚ ਅਜਿਹੀਆਂ ਘਟਨਾਵਾਂ ਨੂੰ ਠੱਲ੍ਹ ਪਾਈ ਜਾ ਸਕੇ।
ਤਾਂ ਬਿਲਕੁਲ ਕਾਫੀ ਸੰਗੀਨ ਜਿਹੜੀ ਹੈਗੀ ਘਟਨਾ ਹੈਗੀ ਹੈ, ਪੂਰੀ ਵਾਰਦਾਤ CCTV ਵਿੱਚ ਕੈਦ ਹੋਈ ਹੈ। ਤਾਂ ਫਿਲਹਾਲ ਪੁਲਿਸ ਨਾਲ ਜਾਣਕਾਰੀ ਲੈਂਦੇ ਹਾਂ, ਗੱਲਬਾਤ ਕਰਾਂਗੇ ਕਿ ਇਸ ਪੂਰੇ ਮਸਲੇ ਵਿੱਚ ਹੁਣ ਤੱਕ ਪੁਲਿਸ ਵੱਲੋਂ ਕੀ ਕੁਝ ਕੀਤਾ ਗਿਆ ਹੈ।
ਤਾਂ ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਡੀਐਸਪੀ ਸ਼ਮਸ਼ੇਰ ਸਿੰਘ ਜੀ ਮੌਜੂਦ ਨੇ। ਸਰ, ਪੂਰੀ ਘਟਨਾ ਹੋਈ ਹੈ, ਪਰਿਵਾਰ ਨਵੇਂ ਤਰੀਕੇ ਦੀ ਘਟਨਾ ਹੈਗੀ ਹੈ, ਕੀ ਕੁਝ ਹੁਣ ਤੱਕ ਜਾਣਕਾਰੀ ਹੈ, ਕੀ ਕੁਝ ਕੀਤਾ ਜਾ ਰਿਹਾ?
ਇਹ ਜਿਹੜੀਆਂ ਮੈਨੂੰ ਐਕਚੁਅਲੀ ਆਫ the record ਪਹਿਲਾਂ ਤਾਂ ਪਤਾ ਲੱਗੀ ਸੀ, ਪਰ ਕੋਈ ਮੇਰੇ ਕੋਲ ਕਲੀਅਰ ਤਾਂ ਇਨਫੋਰਮੇਸ਼ਨ ਨਹੀਂ ਆਈ ਸੀ। ਫਿਰ ਜਿਹੜਾ ਉਹ ਹੁਣ ਮੈਨੂੰ ਇਹ ਪਤਾ ਲੱਗਿਆ ਕੁਛ ਆਪਦੇ ਮਾਧਿਅਮ ਰਾਹੀਂ ਵੀ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਸੀ। ਮੌਕੇ 'ਤੇ ਜਿਹੜੇ ਐਸਐਚਓ ਸਿਟੀ 2 ਗਏ ਸੀਗੇ ਜੀ, ਇਹ ਕੋਈ ਜਦੋਂ ਉਹਨਾਂ ਦੇ ਘਰ ਲੇਡੀ ਦੀ ਡੈਥ ਹੋਈ ਸੀ, ਉਹਦੇ ਅਫਸੋਸ ਦਾ ਬਹਾਨਾ ਲਾ ਕੇ ਕੋਈ ਵਿਅਕਤੀ ਅੰਦਰ ਆਇਆ, ਜਿਹਨੇ ਕੋਈ ਉਹਨਾਂ ਨੂੰ ਨਸ਼ੀਲਾ ਪਦਾਰਥ ਚਾਹ 'ਚ ਦਿੱਤਾ ਜੀ, ਤੇ ਜਿਹਦੇ ਨਾਲ ਜਿਹੜੀ ਆ ਉਹਨਾਂ ਦਾ ਬੇਹੋਸ਼ ਹੋ ਗਏ ਜੀ, ਤਾਂ ਕੀਮਤੀ ਚੀਜ਼ ਜਿਹੜੀ ਆ ਉਹ ਚੱਕ ਕੇ ਲੈ ਗਏ ਜੀ।
ਪੁਲਿਸ ਵੱਲੋਂ ਕੋਈ ਜਾਂਚ ਕੀਤੀ ਜਾ ਰਹੀ ਇਸ ਮਸਲੇ ਵਿੱਚ ਹੁਣ ਤੱਕ?
ਜੀ, ਜਾਂਚ ਜਿਹੜੀ ਆ ਮੌਕੇ 'ਤੇ ਗਏ ਸੀ ਪੁਲਿਸ, ਉਹ ਜਿਹੜੇ ਆ ਬਾਕੀ ਕੰਪਲੀਟ ਜਿਹੜੀਆਂ ਇਨਫੋਰਮੇਸ਼ਨ ਐਸਐਚਓ ਮੈਂ ਲੈ ਲੂੰਗਾ ਜੀ ਸ਼ਾਮ ਤੱਕ ਜੀ, ਤੇ ਅਸੀਂ ਜਿਹੜੀ ਨੈਕਸਟ ਕਾਰਵਾਈ ਜਿਹੜੀ ਚੱਲ ਰਹੀ ਹੈ ਕਰ ਦਾਂਗੇ ਜੀ ਅੱਗੇ ਵੀ।
Thank you very much. ਤਾਂ ਡੀਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਤਾਂ ਉਮੀਦ ਜਿਹੜੀ ਹੈਗੀ ਹੈ ਇਹਨਾਂ ਨੇ ਹੁਣ ਜ਼ਰੂਰ ਆਸ਼ਵਾਸਨ ਦਿੱਤਾ ਹੈ ਕਿ ਜਲਦ ਕਾਰਵਾਈ ਕੀਤੀ ਜਾਏ। ਫਿਲਹਾਲ ਵੇਖਦੇ ਹਾਂ ਕਿ ਇਸ ਪੂਰੇ ਮਸਲੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV.